buprenorphine, ਇਹ ਗੋਲੀ ਦੇ ਪਿੱਛੇ ਮੈਂ ਆਪਾਂ ਕਹਾਂ ਡਾਕਟਰ ਰਾਣੂ ਕਿਉਂ ਪੈ ਗਏ ਨੇ, ਇਹਨਾਂ ਤੋਂ ਹੀ ਜਾਣਦੇ ਹਾਂ। ਗੋਲੀ ਤਾਂ ਬੰਦਾ ਕਹਿੰਦਾ ਮੈਨੂੰ ਬਚਾਏਗੀ, ਮੈਨੂੰ ਨਿਰੋਗ ਕਰੇਗੀ, ਦੁੱਖ ਦਰਦ ਨਹੀਂ ਦੇਗੀ। ਤੁਸੀਂ ਕਹਿ ਰਹੇ ਹੋ ਇਹ ਗੋਲੀ ਜਿੰਨਾ ਦਰਦ ਦੇਗੀ ਤੇ ਸਾਡੀਆਂ ਪੀੜ੍ਹੀਆਂ ਵੀ ਖਤਮ ਹੋ ਸਕਦੀਆਂ।
buprenorphine ਨਲੋਕਸਿਨ ਜਿਹੜੀ ਟੈਬਲੇਟ ਹੈ, ਇਹ ਬਣੀ ਹੋਈ ਹੈ ਚਿੱਟੇ ਵਰਗੇ ਨਾਮੁਰਾਦ ਨਸ਼ੇ ਨੂੰ ਛੁਡਾਉਣ ਦੀ। ਲੋਕੀ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉੱਥੇ ਸਵੇਰੇ ਲਾਈਨ ਲੱਗ ਜਾਂਦੀ ਹੈ ਔਰ ਉੱਥੇ ਇਸ ਗੋਲੀ ਨੂੰ ਥੋਕ ਦੇ ਵਿੱਚ ਹੀ ਲੋਕ ਜਿਹੜੇ ਨੇ ਲਿਜਾ ਰਹੇ ਨੇ। ਮੈਂ ਕਹਿੰਦਾ ਸਰਕਾਰਾਂ ਬਿਲਕੁਲ ਸਕਸੈਸਫੁਲ ਨੇ, ਕਾਮਯਾਬ ਨੇ, ਚਿੱਟਾ ਵੀ ਬੰਦ ਹੋ ਗਿਆ, ਹੈਰੋਇਨ ਵੀ ਬੰਦ ਹੋ ਗਈ, ਪਰ ਇਹ ਜਿਹੜੀ ਗੋਲੀ ਹੈ ਜਿਹੜੀ ਸਰਕਾਰ ਨੇ ਲਾਤੀ, ਇਹ ਗੋਲੀ ਜਿਹੜੀ ਹੈ ਇਹ ਉਸ ਤੋਂ ਵੀ ਭੈੜੀ ਹੈ। ਤੇ ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਬੈਠ ਕੇ ਉਹਨਾਂ ਨਾਲ ਡਿਸਕਸ਼ਨ ਵੀ ਕੀਤਾ ਇਸ ਮਾਮਲੇ ਤੇ, ਤੇ ਅੱਗੋਂ ਮੈਨੂੰ ਜਿਹੜਾ ਜਵਾਬ ਮਿਲਿਆ ਉੱਥੋਂ ਅਤੁਲ ਨੰਦਾ ਜੀ ਵੱਲੋਂ, ਉਹ ਬੜਾ ਹਾਸੋਹੀਣਾ ਜਵਾਬ ਸੀ। ਮੈਂ ਇਹ ਗੱਲ ਕਹੀ ਉਹਨਾਂ ਨੂੰ, ਮੈਂ ਕਿਹਾ ਜੀ ਦੇਖੋ, ਇਹ ਬਿਮਾਰੀਆਂ ਨੇ, ਬਿਮਾਰੀਆਂ ਲਈ ਅਸੀਂ ਗੋਲੀ ਖਾਂਦੇ ਹਾਂ, ਦਵਾਈ ਹੈ, ਪਰ ਆਹ ਦੂਜੀ ਤਾਂ ਤੁਸੀਂ ਲਤ ਲਾ ਰਹੇ ਹੋ, ਆਦੀ ਬਣਾ ਰਹੇ ਹੋ, ਐਡਿਕਸ਼ਨ ਲਾ ਰਹੇ ਹੋ, ਇੱਕ ਨਵੀਂ ਐਡਿਕਸ਼ਨ ਜਿਹੜੀ ਚੁਣੌਤੀ ਦਿੱਤੀ ਹੈ ਮੈਂ ਇਹਨੂੰ, ਔਰ ਅਦਾਲਤ ਨੇ ਇੱਥੇ ਸਟੇ ਲਾਇਆ।
ਦਵਾਈ ਬਣੀ ਹੈ, ਬਿਲਕੁਲ ਠੀਕ ਆਦੀ ਬਣਾ ਰਹੇ ਹੋ,
ਪਰ ਪੰਜਾਬ ਦੇ ਵਿੱਚ ਕੈਪਟਨ ਸਰਕਾਰ ਦੇ ਮੌਕੇ ਜਦ ਬਲਬੀਰ ਸਿੰਘ ਸਿੱਧੂ ਜੀ ਸਾਡੇ ਹੈਲਥ ਮਿਨਿਸਟਰ ਸਨ, ਉਹਨਾਂ ਦੇ ਟਾਈਮ ਦੇ ਵਿੱਚ ਇੱਕ ਸਾਇਲੈਂਟ ਬੈਕਡੋਰ ਐਂਟਰੀ ਕਰਨ ਲਈ ਇਹਦੇ 'ਚ ਇੱਕ ਅਮੈਂਡਮੈਂਟ ਕੀਤੀ ਗਈ।
ਸਿੱਧੇ ਸ਼ਬਦਾਂ 'ਚ ਕਹੀਏ ਕਿ ਇਸ ਮਾਫੀਏ ਨੂੰ ਸ਼ਹਿ ਦੇਣ ਲਈ ਸਰਕਾਰੀ ਤੰਤਰ ਨੇ ਮਦਦ ਕੀਤੀ ਸੀ,
ਪੂਰੀ ਮਦਦ ਕੀਤੀ, ਅੱਜ ਤੱਕ ਕਰ ਰਹੀ ਹੈ। ਸਰਕਾਰ ਬਦਲ ਵੀ ਗਈ ਕਿ ਬਲਬੀਰ ਸਿੱਧੂ ਜੀ ਹੈਲਥ ਮਿਨਿਸਟਰ ਸੀਗੇ, ਉਹ ਤਾਂ ਪਾਰਟ ਆਫ this ਸੀਗੇ, ਅਮੈਂਡਮੈਂਟ ਉਹਨਾਂ ਦੇ ਟਾਈਮ ਦੀ ਹੈ, ਅਮੈਂਡਮੈਂਟ ਉਹ ਖੁਦ ਕਰਾ ਕੇ ਗਏ ਨੇ। ਠੀਕ ਹੈ ਜੀ।
ਅਤੇ ਸੀਐਮ ਨੂੰ ਪਤਾ ਨਾ ਹੋਵੇ, ਹੋ ਨਹੀਂ ਸਕਦਾ।
ਜਿਹੜੀਆਂ ਪਾਰਟੀਆਂ ਅੱਜ ਭਾਵੇਂ ਉਹ ਬੀਜੇਪੀ 'ਚ ਚਲੇ ਗਏ, ਠੀਕ ਹੈ, ਉਹ ਆਪਣੇ ਆਪ ਨੂੰ ਸ਼ੀਲਡ ਕਰਨ ਲਈ ਉਹ ਗਏ ਨੇ, ਪਰ ਲੇਕਿਨ ਦੁੱਧ ਧੋਤੇ ਨਹੀਂ ਹੈਗੇ, ਉਹ ਸਾਰੇ ਲਿਬੜੇ ਹੋਏ ਨੇ ਇਸ ਕੰਮ ਦੇ ਵਿੱਚ। ਅਸੀਂ ਦੇਖਦੇ ਹਾਂ ਕਿ ਕਈ ਬੱਚੇ ਜਿਨ੍ਹਾਂ ਨੂੰ ਇਹਦੀ ਸਮਝ ਨਹੀਂ ਹੈ, ਉਹ ਇਸ ਗੋਲੀ ਨੂੰ ਰਗੜ ਲੈਂਦੇ ਆ, ਰਗੜ ਕੇ ਇਹਨੂੰ ਸਨਿਫ ਵੀ ਕਰਦੇ ਆ, ਸੁੰਘਦੇ ਆ ਉਹਦੇ ਨਾਲ ਅੱਗ ਲਾ ਕੇ।
ਸੁੰਘਦੇ ਆ,
ਕਈ ਇਹਨੂੰ ਕਈ ਇਹਨੂੰ ਰਗੜ ਕੇ ਪਾਣੀ 'ਚ ਘੋਲ ਕੇ ਤੇ ਟੀਕੇ ਲਾ ਰਹੇ ਆ, ਉੱਥੇ ਇਹ ਓਵਰਡੋਜ਼ ਹੁੰਦੀ ਹੈ।
ਫੋਇਲ ਪੇਪਰ ਵਾਲਾ ਜਿਹੜਾ ਕੰਮ
ਜੋ ਤੁਸੀਂ ਟੀਕਾ ਲਾ ਲਿਆ, ਡਾਇਰੈਕਟ ਬਲੱਡ ਦੇ ਵਿੱਚ ਚਲੀ ਗਈ, ਉੱਥੇ ਡੈਥ ਵੀ ਹੁੰਦੀ ਹੈ, ਉੱਥੇ ਬੱਚੇ ਮਰ ਵੀ ਰਹੇ ਨੇ। ਦਿਹਾੜੀਦਾਰ ਬੰਦਾ ਉਹ ਸੋਚਦਾ ਵੀ ਮੈਂ ਸਾਰੀ ਦਿਹਾੜੀ ਕਿਵੇਂ ਕੰਮ ਕਰੂੰ, ਥੱਕ ਜਾਊਂਗਾ ਹੋਰ, ਉਹ ਫਿਰ ਇਸ ਗੋਲੀ ਤੇ ਹੀ ਲੱਗ ਗਏ ਨੇ ਤਕਰੀਬਨ। ਮੋਸਟਲੀ ਇਹ ਗੋਲੀ ਜ਼ਿਆਦਾਤਰ ਪੋਲੀਟੀਸ਼ੀਅਨਸ ਯੂਜ਼ ਕਰਦੇ ਨੇ, ਇਲੈਕਸ਼ਨਾਂ 'ਚ ਯੂਜ਼ ਹੁੰਦੀ ਹੈ ਇਹ ਗੋਲੀ। ਕਿ ਇਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਮੌਕੇ ਇਹ ਬੈਨ ਕਰ ਦਿੱਤੀ ਗਈ ਸੀ।
ਸੋ ਆਮ ਤੌਰ ਤੇ ਜਦੋਂ ਵੀ ਗੋਲੀ ਦੀ ਗੱਲ ਹੁੰਦੀ ਹੈ, ਭਾਵੇਂ ਹੋਮਿਓਪੈਥੀ ਦੀ ਹੋਵੇ, ਐਲੋਪੈਥੀ ਦੀ ਹੋਵੇ, ਆਯੁਰਵੈਦਿਕ ਦੀ ਹੋਵੇ, ਬੰਦਾ ਕਹਿੰਦਾ ਯਾਰ ਕਿਸੇ ਨੂੰ ਕੋਈ ਰੋਗ ਜੇ ਹੈਗਾ ਤਾਂ ਇਹ ਗੋਲੀ ਖਾਏਗਾ ਤਾਂ ਉਹ ਨਿਰੋਗ ਹੋ ਜਾਏਗਾ, ਸਰੀਰ ਉਹਦਾ ਸਿਹਤਮੰਦ ਰਹੇਗਾ, ਸਵਸਥ ਰਹੇਗਾ। ਤੇ ਆਮ ਤੌਰ ਤੇ ਬੰਦਾ ਇਹ ਨਹੀਂ ਕਹਿ ਸਕਦਾ ਕਿ ਕੋਈ ਵੀ ਟੈਬਲੇਟ ਆਪਾਂ ਕਹੀਏ, ਕੋਈ ਪੰਜਾਬੀ 'ਚ ਆਪਾਂ ਇਹਨੂੰ ਬੱਟੀ ਵੀ ਕਹਿ ਦਿੰਦੇ ਹਾਂ, ਵੀ ਇਹ ਸਾਡੇ ਲਈ ਜਾਨਲੇਵਾ ਵੀ ਹੋ ਸਕਦੀ ਹੈ ਔਰ ਸਲੋ ਪੁਆਇਜ਼ਨ, ਮਿੱਠੇ ਜ਼ਹਿਰ ਦੇ ਤੌਰ ਤੇ ਵੀ ਕੰਮ ਕਰ ਰਹੀ ਹੈ।
ਅਜਿਹੀ ਗੋਲੀ ਲੰਮੇ ਸਮੇਂ ਤੋਂ, ਆਪਾਂ ਕਹੀਏ 20 ਸਾਲਾਂ ਤੋਂ ਵੀ ਵੱਧ ਸਮੇਂ ਤੋਂ ਸਾਡੇ ਦੇਸ਼ 'ਚ, ਸਾਡੇ ਪੰਜਾਬ ਦੇ ਵਿੱਚ ਵਿਚਰ ਰਹੀ ਹੈ, ਖੁੱਲ੍ਹੇਆਮ ਸ਼ਰੇਆਮ ਵਿਕ ਵੀ ਰਹੀ ਹੈ। ਔਰ ਨਸ਼ੇ ਦੀ ਜੇ ਆਪਾਂ ਗੱਲ ਕਰੀਏ, ਪੰਜਾਬ ਦਾ ਇੱਕ ਬੜਾ ਵੱਡਾ ਸੰਵੇਦਨਸ਼ੀਲ ਗੰਭੀਰ ਮਸਲਾ ਹੈਗਾ, ਤੇ ਇਹ ਗੋਲੀ ਹੈ ਜਿਹੜੀ, ਇਹ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਹੋਰ ਨਸ਼ਈ ਬਣਨ ਵੱਲ ਪ੍ਰੇਰਿਤ ਵੀ ਕਰ ਰਹੀ ਹੈ। ਮਾਮਲਾ ਡਰੱਗ ਕੰਟਰੋਲਰ ਆਫ ਇੰਡੀਆ ਜਾਂ ਕਹੀਏ ਡਰੱਗ ਕੰਟਰੋਲਰ ਆਫ ਪੰਜਾਬ ਦੇ ਨੌਲੇਜ ਦੇ ਵਿੱਚ ਵੀ ਹੈ, ਹੋਰ ਤਾਂ ਹੋਰ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ। 4 ਵਰੇ ਪਹਿਲਾਂ ਡਾਕਟਰ ਪਰਮਜੀਤ ਸਿੰਘ ਰਾਣੂ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਜੇ ਬਚਾਉਣਾ ਹੈ ਤਾਂ ਇਸ ਗੋਲੀ ਨੂੰ ਬੰਦ ਕਰ ਦਿਓ। ਇਤਫਾਕਨ ਕਹੀਏ, ਸੰਯੋਗ ਕਹੀਏ, ਅੱਜ ਹੀ ਇਸ ਮਾਮਲੇ ਦੀ ਹਾਈ ਕੋਰਟ ਸੁਣਵਾਈ ਵੀ ਹੋਈ ਹੈ। ਗੋਲੀ ਦਾ ਨਾਮ ਮੈਂ ਤੁਹਾਨੂੰ ਮੈਡੀਕਲ ਨੇਮ ਦੱਸ ਰਿਹਾ, ਪੰਜਾਬੀ 'ਚ ਕਿੱਦਾਂ ਮਸ਼ਹੂਰ ਹੈ ਡਾਕਟਰ ਸਾਹਿਬ ਦੱਸਣਗੇ, buprenorphine। ਇਹ ਗੋਲੀ ਦੇ ਪਿੱਛੇ ਮੈਂ ਆਪਾਂ ਕਹਾਂ ਡਾਕਟਰ ਰਾਣੂ ਕਿਉਂ ਪੈ ਗਏ ਨੇ, ਇਹਨਾਂ ਤੋਂ ਹੀ ਜਾਣਦੇ ਹਾਂ। ਸੋ ਡਾਕਟਰ ਸਾਹਿਬ, ਜ਼ਿਹਨ 'ਚ ਜਿਹੜੀ ਗੱਲ ਆ ਰਹੀ ਹੈ ਵੀ ਗੋਲੀ ਤਾਂ ਬੰਦਾ ਕਹਿੰਦਾ ਮੈਨੂੰ ਬਚਾਏਗੀ, ਮੈਨੂੰ ਨਿਰੋਗ ਕਰੇਗੀ, ਦੁੱਖ ਦਰਦ ਨਹੀਂ ਦੇਗੀ। ਤੁਸੀਂ ਕਹਿ ਰਹੇ ਹੋ ਇਹ ਗੋਲੀ ਜਿੰਨਾ ਦਰਦ ਦੇਗੀ ਤੇ ਸਾਡੀਆਂ ਪੀੜ੍ਹੀਆਂ ਵੀ ਖਤਮ ਹੋ ਸਕਦੀਆਂ।
ਦੇਖੋ, ਮੈਂ ਨਹੀਂ ਕਹਿ ਰਿਹਾ।
ਹਾਂਜੀ।
ਇਹ ਸਾਡੇ ਜਿਹੜੀ ਇੱਕ ਬਹੁਤ ਵੱਡੀ ਸੰਸਥਾ ਹੈ ਪੀਜੀਆਈ, ਪੀਜੀਆਈ ਦੀ ਰਿਪੋਰਟ ਜਿਹੜੀ ਕਿ ਸਨ 2014 ਦੇ ਵਿੱਚ ਆਈ ਹੈ, ਔਰ ਉਹਦੇ 'ਚ ਉਹਨਾਂ ਨੇ ਬਕਾਇਦਾ ਇਸ ਡਰੱਗ ਬਾਰੇ ਖੁਲਾਸੇ ਕੀਤੇ ਨੇ ਕਿ ਇਹ ਜਿਹੜੀ ਡਰੱਗ ਹੈ, ਇਹ ਓਪਾਇਡ ਡਰੱਗ ਆ, ਅਫੀਮ ਦੇ ਸੱਤ ਤੋਂ ਬਣੀ ਹੋਈ ਡਰੱਗ ਹੈ, ਔਰ ਇਹਦਾ ਲੰਬਾ ਸਮਾਂ ਜਿਹੜਾ ਸੇਵਨ ਹੈ ਉਹ ਬਹੁਤ ਹੀ ਲੀਥਲ ਵੀ ਹੋ ਸਕਦਾ ਹੈ।
ਜੀ,
ਲੀਥਲ ਦਾ ਮਤਲਬ ਹੁੰਦਾ ਜਾਨਲੇਵਾ ਵੀ ਹੋ ਸਕਦਾ ਹੈਗਾ।
ਸਲੋ ਪੋਇਜ਼ਨ ਕਹੀਏ ਆਮ ਭਾਸ਼ਾ 'ਚ।
ਕਹਿ ਸਕਦੇ ਆ। ਅਕਸਰ ਅਸੀਂ ਦੇਖਦੇ ਹਾਂ ਕਿ ਇਹਨੂੰ ਅਸੀਂ ਆਮ ਤੌਰ ਤੇ ਜਿਹੜੀ ਅੱਜ ਕੱਲ੍ਹ ਮਸ਼ਹੂਰ ਹੈ ਕਿ ਜੀਭ ਦੇ ਹੇਠਾਂ ਲੈਣ ਵਾਲੀ ਗੋਲੀ ਦੇ ਨਾਂ ਤੇ ਮਸ਼ਹੂਰ ਹੈ, ਇਹ buprenorphine ਨਲੋਕਸਿਨ ਜਿਹੜੀ ਟੈਬਲੇਟ ਹੈ, ਇਹ ਬਣੀ ਹੋਈ ਹੈ ਚਿੱਟੇ ਵਰਗੇ ਨਾਮੁਰਾਦ ਨਸ਼ੇ ਨੂੰ ਛੁਡਾਉਣ ਦੀ ਖਾਤਰ।
ਮਤਲਬ ਇੰਨੀ ਉਹਦੇ 'ਚ ਕਾਬਲੀਅਤ ਹੈ ਗੋਲੀ 'ਚ, ਕੈਲੀਬਰ ਹੈ ਉਹਦਾ।
ਔਰ ਬਹੁਤ ਅੱਛੀ ਦਵਾਈ ਹੈ, ਅਸੀਂ ਇਹਦੀ ਨਿੰਦਿਆ ਨਹੀਂ ਕਰਦੇ, ਅਸੀਂ ਕੋਈ ਇਹਦੇ ਖਿਲਾਫ ਨਹੀਂ ਹੈਗੇ, ਬਟ ਇਹਦੀ ਜਿਹੜੀ ਵਰਤੋਂ ਆ ਉਹਦੇ ਜਿਹੜਾ ਹੈਗਾ ਉਹਨੂੰ ਬਕਾਇਦਾ ਅੰਡਰ ਸੁਪਰਵਿਜ਼ਨ ਹੋਣੀ ਚਾਹੀਦੀ ਆ। ਉਹਦੇ ਲਈ ਗਾਈਡਲਾਈਨਸ ਬਣੀਆਂ ਹੋਈਆਂ ਨੇ ਸਰਕਾਰ ਵੱਲੋਂ ਬਕਾਇਦਾ। ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਹੀ ਉਹ ਬਕਾਇਦਾ under the supervision of psychiatrist, qualified doctors ਦੇ ਸੁਪਰਵਿਜ਼ਨ ਅੰਡਰ ਹੀ ਲੈਣੀ ਚਾਹੀਦੀ ਹੈ। ਔਰ ਇਹਦੀ ਇੱਕ ਮਿਆਦ ਹੈ, ਜਿੱਦਾਂ ਕਹਿ ਲਓ ਵੀ 3 ਮਹੀਨੇ, 6 ਮਹੀਨੇ, ਵੱਧ ਤੋਂ ਵੱਧ ਮਤਲਬ ਕਿ ਮੈਂ ਕਹਿ ਸਕਦਾ ਕਿ 6 ਮੰਥਸ ਤੋਂ ਜ਼ਿਆਦਾ ਇਹ ਯੂਜ਼ ਨਹੀਂ ਕਰਨੀ ਚਾਹੀਦੀ। ਬਾਕੀ ਡਿਪੈਂਡ ਕਰਦਾ as per the need of the
condition of patient ਕਹਿ ਸਕਦੇ ਹਾਂ।
ਪਰ ਅੱਜ ਹੋ ਕੀ ਰਿਹਾ ਪੰਜਾਬ ਦੇ ਵਿੱਚ, ਆਪਾਂ ਸਾਰੇ ਦੇਖਦੇ ਹਾਂ ਕਿ ਲੋਕੀ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਉੱਥੇ ਸਵੇਰੇ ਲਾਈਨ ਲੱਗ ਜਾਂਦੀ ਹੈ ਔਰ ਉੱਥੇ ਇਸ ਗੋਲੀ ਨੂੰ ਥੋਕ ਦੇ ਵਿੱਚ ਹੀ ਲੋਕ ਜਿਹੜੇ ਨੇ ਲਿਜਾ ਰਹੇ ਨੇ। ਔਰ ਬੱਚੇ ਸਾਡੇ ਜਿਹੜੇ ਨੇ ਉਹ ਸਵੇਰੇ, ਜਿੱਦਾਂ ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹੁੰਦੇ ਸੀ ਕਿ ਅਮਲੀ ਜਿਹੜੇ ਨੇ ਉਹ ਕਾਰਡ ਲਾਉਂਦੇ ਸੀਗੇ ਭੁੱਕੀ ਦੇ ਘਰ ਦੀ ਕੱਢੀ ਦਾਰੂ ਪੀ ਲੈਂਦੇ ਸੀ, ਉਹ ਹੁਣ ਹੌਲੀ ਹੌਲੀ ਇਸ ਗੋਲੀ ਤੇ ਆ ਗਏ ਨੇ।
ਜਾਂ ਘਰ ਦੀ ਕੱਢੀ।
ਹੁਣ ਇਸ ਗੋਲੀ ਨੂੰ ਸਰਕਾਰੀ ਗੋਲੀ ਕਿਹਾ ਜਾਣ ਲੱਗ ਗਿਆ ਹੈਗਾ, ਕਿਉਂਕਿ ਸਰਕਾਰ ਵੱਲੋਂ ਵੰਡੀ ਜਾਂਦੀ ਹੈ, ਪ੍ਰਾਈਵੇਟਲੀ ਇਹ ਮਿਲਦੀ ਨਹੀਂ ਹੈਗੀ।
ਮੈਡੀਕਲ ਸ਼ਾਪਸ ਤੇ ਨਹੀਂ ਹੈ?
ਮੈਡੀਕਲ ਸ਼ਾਪਸ ਤੇ ਨਹੀਂ ਮਿਲਦੀ, ਪਰ ਇਹਨੂੰ ਕਈ ਲੋਕ ਤਸਕਰੀ ਜਿਹੜੇ ਕਰਦੇ ਨੇ, ਉਹ ਮੈਡੀਕਲ ਸ਼ਾਪਸ ਦੇ ਵਿੱਚ ਇਹਨੂੰ ਵੇਚਦੇ ਨੇ।
ਦੋ ਨੰਬਰ 'ਚ ਵਿਕਰੀ ਹੈ।
ਬਲੈਕ ਕਰਦੇ ਨੇ ਇਹਦੀ।
ਜੀ ਜੀ
ਤੇ ਚਲੋ, ਮੇਰਾ ਕਹਿਣ ਤੋਂ ਭਾਵ ਇਹ ਹੈ, ਅਸੀਂ ਇੱਕ ਪਾਸੇ ਤਾਂ ਪੰਜਾਬ ਨੂੰ ਨਸ਼ਾ ਮੁਕਤ ਕਰ ਰਹੇ ਹਾਂ, ਚਿੱਟੇ ਵਰਗੇ ਨਾਮੁਰਾਦ ਨਸ਼ੇ ਤੋਂ, ਹੀਰੋਇਨ ਵਰਗੇ ਨਾਮੁਰਾਦ ਨਸ਼ੇ ਤੋਂ ਅਸੀਂ ਪੰਜਾਬ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੈ। ਮੈਂ ਕਹਿੰਦਾ ਸਰਕਾਰਾਂ ਬਿਲਕੁਲ ਸਕਸੈਸਫੁਲ ਨੇ, ਕਾਮਯਾਬ ਨੇ, ਚਿੱਟਾ ਵੀ ਬੰਦ ਹੋ ਗਿਆ, ਹੀਰੋਇਨ ਵੀ ਬੰਦ ਹੋ ਗਈ, ਪਰ ਇਹ ਜਿਹੜੀ ਗੋਲੀ ਹੈ, ਜਿਹੜੀ ਸਰਕਾਰ ਨੇ ਲਾਤੀ, ਇਹ ਗੋਲੀ ਜਿਹੜੀ ਹੈ, ਇਹ ਉਸ ਤੋਂ ਵੀ ਭੈੜੀ ਹੈ।
ਜੀ, ਅੱਛਾ, ਜੇ ਇੰਨੀ ਇਹ ਘਾਤਕ ਹੈਗੀ ਆ, ਆਪਾਂ ਕਹੀਏ ਜਾਨਲੇਵਾ ਹੈਗੀ ਆ, ਹੌਲੀ ਹੌਲੀ ਬੰਦੇ ਨੂੰ ਆਪਣਾ ਆਦੀ ਵੀ ਬਣਾ ਲੈਂਦੀ ਹੈ, ਤਾਂ ਕੀ ਕੋਈ ਸਰਕਾਰੀ ਜਾਂ ਸਿਆਸੀ ਸ਼ਹਿ ਮਿਲੀ ਹੋਈ ਹੈ ਇਸ ਗੋਲੀ ਨੂੰ, ਜਾਂ ਕੋਈ ਡਰੱਗ ਮਾਫੀਆ ਨੇ ਕੁਝ ਹੈਂਕੀ ਪੈਂਕੀ ਮੈਨੇਜ ਕੀਤਾ ਕਿ ਸਾਡੀ ਇਹ ਗੋਲੀ ਵਿਕਦੀ ਰਵੇ?
ਦੇਖੋ, ਅਸੀਂ ਅਕਸਰ ਪੇਸ਼ੈਂਟਸ ਦੇਖਦੇ ਹਾਂ ਆਪਣੀ ਕਲੀਨਿਕਸ ਦੇ ਵਿੱਚ, ਨੌਜਵਾਨ ਬੱਚੇ, ਉਹਨਾਂ ਦੀ ਕਿਡਨੀਆਂ ਖਰਾਬ ਹੋ ਰਹੀਆਂ ਨੇ ਔਰ ਕਈ ਸੈਕਸ਼ੂਅਲੀ ਇੰਪੋਟੈਂਟ ਹੋ ਰਹੇ ਨੇ, ਨਿਪੁੰਸਕ ਹੁੰਦੇ ਜਾ ਰਹੇ ਨੇ, ਉਹਦੇ ਪਰਿਵਾਰ ਟੁੱਟਦੇ ਆ, ਤਲਾਕ ਤੱਕ ਗੱਲਾਂ ਪਹੁੰਚਦੀਆਂ ਨੇ। ਸੋ ਇਹ ਜਿਹੜੀ ਗੋਲੀ ਹੈ, ਇਹ ਕੋਈ ਬਹੁਤ ਹੀ ਲੰਬੇ ਸਮੇਂ ਵਾਸਤੇ ਮਤਲਬ ਫਾਇਦੇਮੰਦ ਦਵਾਈ ਨਹੀਂ ਹੈਗੀ। ਇਹਦਾ ਕੁਝ ਸਮੇਂ ਵਾਸਤੇ, ਕੁਝ ਅਰਸੇ ਲਈ ਦੇ ਕੇ ਪੇਸ਼ੈਂਟ ਨੂੰ ਨਸ਼ੇ ਤੋਂ ਲਾਹੁਣ ਲਈ ਦੇਣੀ ਚਾਹੀਦੀ ਆ, ਨਾ ਕਿ ਉਹਨੂੰ ਲਗਾਉਣ ਲਈ। ਹੁਣ ਮੈਂ ਇੱਥੇ ਕਹਿਣਾ ਚਾਹਾਂਗਾ ਬੜੇ ਦੁਖੀ ਹਿਰਦੇ ਦੇ ਨਾਲ ਕਿ ਮੈਂ 29 ਅਗਸਤ 2021 ਨੂੰ ਕੈਪਟਨ ਅਮਰਿੰਦਰ ਸਿੰਘ ਜੀ ਉਸ ਵੇਲੇ ਸੀਐਮ ਸਨ, ਤਾਂ ਉਹਨਾਂ ਨੂੰ ਮਿਲਿਆ ਸੀਗਾ। ਮੇਰੇ ਨਾਲ ਜਸਟਿਸ ਇਕਬਾਲ ਸਿੰਘ, ਹਾਈ ਕੋਰਟ ਦੇ ਰਿਟਾਇਰਡ ਜੱਜ, ਜਿਹੜੇ ਗੁਰਦੁਆਰਾ ਇਲੈਕਸ਼ਨ ਕਮਿਸ਼ਨਰ ਵੀ ਰਹੇ ਨੇ ਹਰਿਆਣਾ ਦੇ, ਉਹ ਵੀ ਮੇਰੇ ਨਾਲ ਸਨ। ਅਸੀਂ ਉੱਥੇ ਬਕਾਇਦਾ ਬੈਠ ਕੇ ਡਿਸਕਸ਼ਨ ਕੀਤਾ। ਸ਼੍ਰੀ ਅਤੁਲ ਨੰਦਾ ਜੀ ਏਜੀ ਸਨ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਗੱਲਾਂ ਹੋਈਆਂ ਸਾਰੀਆਂ। ਔਰ ਬਕਾਇਦਾ ਮੈਂ ਇਹੀ ਗੱਲ ਕਹੀ ਕਿ ਮੈਂ 2019 ਤੋਂ ਇਸ ਮਾਮਲੇ ਨੂੰ ਅਦਾਲਤ 'ਚ ਲੈ ਕੇ ਗਿਆ ਹੋਇਆ ਔਰ ਅਦਾਲਤ ਨੇ ਸਟੇ ਕੀਤੀ ਹੋਈ ਹੈ ਗੋਲੀ। ਸਾਰੇ ਇੰਡੀਆ ਦੇ ਵਿੱਚ ਇਹ ਗੋਲੀ ਸਟੇ ਹੋ ਗਈ ਹੈ ਕਿ ਇਹਦੀ ਆਮ ਵਿਕਰੀ ਨਹੀਂ ਹੋਏਗੀ, ਸਿਰਫ ਇਹ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਉੱਥੇ ਹੀ ਮਤਲਬ ਕਿ ਦਿੱਤੀ ਜਾਏਗੀ। ਕਿਉਂਕਿ ਦੱਸਣਾ ਚਾਹੁੰਦਾ ਮੈਂ ਬੈਕਗ੍ਰਾਉਂਡ ਥੋੜੀ ਜੀ ਕਿ ਇਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਮੌਕੇ ਇਹ ਬੈਨ ਕਰ ਦਿੱਤੀ ਗਈ ਸੀ।
2004 ਜਦੋਂ ਪਹਿਲੀ ਵਾਰ ਪੀਐਮ ਬਣੇ?
ਪਹਿਲੀ ਵਾਰ ਪੀਐਮ ਬਣੇ, ਉਦੋਂ ਇਹ ਬੈਨ ਕਰ ਦਿੱਤੀ ਗਈ ਸੀ ਕਿ ਇਹਨੂੰ ਤੁਸੀਂ ਆਮ ਸੇਲ ਨਹੀਂ ਕਰੋਗੇ, ਸਿਰਫ ਇਹਨੂੰ ਤੁਸੀਂ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਉੱਥੇ under supervision of the government, under supervision of the psychiatrist, ਡਾਕਟਰ ਦੀ ਨਿਗਰਾਨੀ ਹੇਠ ਗੋਲੀ ਦਿੱਤੀ ਜਾਏਗੀ।
ਠੀਕ ਹੈ,
ਪਰ ਲੇਕਿਨ 10 ਸਾਲ ਇਹ ਐਸੇ ਤਰ੍ਹਾਂ ਬੰਦ ਰਹੀ ਹੈ, 10-15 ਸਾਲ। ਪਰ ਹੁਣ 2019 ਦੇ ਵਿੱਚ ਇੱਕ ਜਥੇਬੰਦੀ ਨੇ ਉੱਥੇ ਜਾ ਕੇ ਡਾਇਰੈਕਟ ਜਿਹੜੇ ਸਾਡੇ drug controller general of India ਨੇ, ਉਹਨਾਂ ਕੋਲ ਬੇਨਤੀ ਕੀਤੀ ਕਿ ਇੱਕ ਨੋਬਲ ਕਾਜ਼ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈਗਾ ਬਹੁਤ ਵੱਧ ਗਿਆ ਹੈਗਾ ਔਰ ਉਸ ਨਸ਼ੇ ਨੂੰ ਛੁਡਾਉਣ ਵਾਸਤੇ ਗੋਲੀ ਬਹੁਤ ਵਧੀਆ ਹੈ ਤੇ ਇਹਦੀ ਜਿਹੜੀ ਸਾਨੂੰ ਪ੍ਰਿਸਕ੍ਰਿਪਸ਼ਨ ਹੈ, ਇਹ ਸਾਈਕੈਟ੍ਰਿਸਟਾਂ ਨੂੰ ਅਲਾਉ ਕਰ ਦਿੱਤਾ ਜਾਵੇ ਕਿ ਆਮ ਅਸੀਂ ਕਲੀਨਿਕਸ ਦੇ ਉੱਪਰ ਇਹਨੂੰ ਯੂਜ਼ ਕਰ ਸਕੀਏ। ਹੁਣ ਉਹਦੀ ਆੜ ਦੇ ਵਿੱਚ ਇਹ ਗੋਲੀ ਖੁੱਲ ਗਈ।
ਪਰ ਇਹ ਗੋਲੀ ਦੇ ਖੁੱਲਣ ਨਾਲ ਕੀ ਹੋਇਆ ਕਿ ਇਹਦੀ ਜਿਹੜੀ ਹੈਗੀ ਆ, ਇੱਕਦਮ ਤੁਸੀਂ ਕਹਿ ਸਕਦੇ ਹੋ ਕਿ ਮਾਰਕੀਟ ਫਲੱਡ ਆਫ ਹੋ ਜਾਣੀ ਸੀਗੀ ਇਹਦੇ ਨਾਲ, ਇਹਦਾ ਹੜ੍ਹ ਆ ਜਾਣਾ ਸੀਗਾ ਮਾਰਕੀਟ ਦੇ ਵਿੱਚ।
ਬਿਲਕੁਲ ਠੀਕ
ਤੇ ਉਸ ਚੀਜ਼ ਨੂੰ ਦੇਖਦੇ ਹੋਏ, ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਇਹ ਜਿਹੜੀ ਚੁਣੌਤੀ ਦਿੱਤੀ ਹੈ ਮੈਂ ਇਹਨੂੰ, ਔਰ ਅਦਾਲਤ ਨੇ ਇੱਥੇ ਸਟੇ ਲਾਇਆ। ਔਰ ਸਟੇ ਕਰਨ ਦੇ ਨਾਲ ਕੀ ਹੋਇਆ ਕਿ ਸਾਰੇ ਇੰਡੀਆ ਦੇ ਵਿੱਚ ਇਹਦੀ ਜਿਹੜੀ ਵਿਕਰੀ ਰੁਕ ਗਈ ਹੈ। ਇਸ ਤਰ੍ਹਾਂ ਓਪਨ ਸੇਲ ਜਿਹੜੀ ਇਹਦੀ ਰੁਕ ਗਈ ਸੀ, ਕਿਉਂਕਿ ਅਸੀਂ ਇਹ ਪਲੀ ਲਈ ਕਿ ਦੇਖੋ, ਸਾਈਕੈਟ੍ਰਿਸਟ ਇੱਕ ਕਲੀਨਿਕ ਖੋਲੇਗਾ, ਉਹ ਉੱਥੇ ਕੋਈ ਡਾਕਟਰ, ਕੋਈ ਵੀ ਬੰਦਾ ਕਰ ਸਕਦਾ। ਜਿਵੇਂ ਤੁਸੀਂ ਕੋਈ ਇੰਟਰਸਟਿਡ ਹੋ, ਬਿਜ਼ਨਸ ਕਰਨਾ ਚਾਹੁੰਦੇ ਹੋ, ਤੁਸੀਂ ਇੱਕ ਸਾਈਕੈਟ੍ਰਿਸਟ ਨੂੰ ਅਪਾਇੰਟ ਕਰੋਗੇ, 2-2.5 ਲੱਖ ਰੁਪਏ ਉਹਨੂੰ ਸੈਲਰੀ ਦੇਵੋਗੇ, ਉਸ ਤੋਂ ਬਾਅਦ ਤੁਸੀਂ ਉਹਨੂੰ ਕਹੋਗੇ ਮੇਰੀ 10 ਲੱਖ ਦੀ ਗੋਲੀ ਵੇਚ, ਤੇ ਤੁਸੀਂ 5-4 ਸਾਲ ਵੇਚ ਕੇ ਮੁੜ ਕੇ
ਮਤਲਬ ਆਪਾਂ ਇਹਨੂੰ ਕਾਰੋਬਾਰ ਨਹੀਂ, ਧੰਦਾ ਕੋਈ ਵੀ ਕਰ ਸਕਦਾ ਹੈ।
ਕੋਈ ਵੀ ਕਰ ਸਕਦਾ ਹੈ।
ਧੰਦਾ ਹੀ ਆਪਾਂ ਸ਼ਬਦ ਵਰਤ ਸਕਦੇ ਹਾਂ। ਬਿਲਕੁਲ ਠੀਕ ਹਾਂ, ਬਿਲਕੁਲ।
It will become a business. ਉਸ ਚੀਜ਼ ਨੂੰ ਰੋਕਣ ਦੀ ਖਾਤਰ ਅਸੀਂ ਸਟੇ ਕਰਵਾਇਆ ਕੋਰਟ ਦੇ ਵਿੱਚੋਂ ਔਰ ਇਸ ਤੇ ਲੜਾਈ ਲੜ ਰਹੇ ਹਾਂ। ਔਰ ਅੱਗੋਂ ਫਿਊਚਰ ਆਫ ਦੀ ਜਿਹੜੀ ਬੱਚਿਆਂ ਦਾ ਫਿਊਚਰ ਹੈ, ਉਹ ਵੀ ਇਹਦੇ ਨਾਲ ਜਿਹੜਾ ਹੈਗਾ ਸਪੋਇਲ ਹੁੰਦਾ। ਹੁਣ ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਬੈਠ ਕੇ ਉਹਨਾਂ ਨਾਲ ਡਿਸਕਸ਼ਨ ਵੀ ਕੀਤਾ ਇਸ ਮਾਮਲੇ ਤੇ, ਤੇ ਅੱਗੋਂ ਮੈਨੂੰ ਜਿਹੜਾ ਜਵਾਬ ਮਿਲਿਆ ਉੱਥੋਂ ਅਤੁਲ ਨੰਦਾ ਜੀ ਵੱਲੋਂ, ਉਹ ਬੜਾ ਹਾਸੋਹੀਣਾ ਜਵਾਬ ਸੀ। ਉੱਥੇ ਇਹ ਗੱਲ ਕਹੀ ਗਈ ਕਿ ਜੀ ਦੇਖੋ, ਇਹ ਜਿਹੜੀ ਗੋਲੀ ਹੈ ਇਹ ਤਾਂ ਰਾਮਬਾਣ ਹੈ, ਬੱਚੇ ਅਗਰੈਸਿਵ ਨਹੀਂ ਹੁੰਦੇ ਘਰਾਂ 'ਚ ਜਾ ਕੇ ਹੁਣ। ਅੱਛਾ, ਥਾਇਰਾਇਡ ਵਾਸਤੇ, ਬਲੱਡ ਪ੍ਰੈਸ਼ਰ ਵਾਸਤੇ, ਸ਼ੂਗਰ ਵਾਸਤੇ ਕੀ ਆਪਾਂ ਗੋਲੀ ਨਹੀਂ ਖਾਂਦੇ ਸਾਰੀ ਉਮਰ? ਤੇ ਜੇ ਇੱਕ ਗੋਲੀ ਵੀ ਖਾਂਦੇ ਰਹਿਣਗੇ ਤਾਂ ਕੀ ਫਰਕ ਪੈ ਜਾਏਗਾ? ਮੈਂ ਉੱਥੇ
ਇਹ ਜੀ ਕਹਿ ਰਿਹਾ ਉਸ time ਦਾ।
ਹਾਂਜੀ, ਮੈਂ ਇਹ ਗੱਲ ਕਹੀ ਉਹਨਾਂ ਨੂੰ, ਮੈਂ ਕਿਹਾ ਜੀ ਦੇਖੋ, ਇਹ ਬਿਮਾਰੀਆਂ ਨੇ, ਬਿਮਾਰੀਆਂ ਲਈ ਅਸੀਂ ਗੋਲੀ ਖਾਂਦੇ ਆ, ਦਵਾਈ ਹੈ।
ਦਵਾਈ ਬਣੀ ਹੈ। ਬਿਲਕੁਲ ਠੀਕ।
ਪਰ ਆਹ ਦੂਜੀ ਤਾਂ ਤੁਸੀਂ ਲਤ ਲਾ ਰਹੇ ਹੋ, ਆਦੀ ਬਣਾ ਰਹੇ ਹੋ, ਐਡਿਕਸ਼ਨ ਲਾ ਰਹੇ ਹੋ, ਇੱਕ ਨਵੀਂ ਐਡਿਕਸ਼ਨ।
ਆਦੀ ਬਣਾ ਰਹੇ ਹੋ।
ਸਰ, ਜਦੋਂ ਤੁਸੀਂ ਇੱਕ ਬੱਚੇ ਨੂੰ, ਨੌਜਵਾਨ, ਫਰਟਾਈਲ ਬ੍ਰੇਨ ਆ, ਜਿਹਨੇ ਅੱਗੋਂ ਜਾ ਕੇ ਸਾਇੰਟਿਸਟ ਬਣਨਾ, ਇੰਜੀਨੀਅਰ ਬਣਨਾ, ਡਾਕਟਰ ਬਣਨਾ, ਉਹਨੂੰ ਤੁਸੀਂ ਗੋਲੀ ਤੇ ਲਾਤਾ ਤੇ ਨਪੁੰਸਕ ਕਰਤਾ, ਕੀ ਉਹ ਇੰਜੀਨੀਅਰ ਬਣ ਪਾਏਗਾ? ਕੀ ਉਹ ਆਪਣਾ ਦਿਮਾਗ ਨੂੰ ਓਨਾ ਖੋਲ ਪਾਏਗਾ ਜਾਂ ਉਹ ਬੁੱਝ ਹੋ ਕੇ ਤੁਹਾਡਾ ਸਲੇਵ ਬਣ ਜਾਏਗਾ? ਮੋਸਟਲੀ ਇਹ ਗੋਲੀ ਜ਼ਿਆਦਾਤਰ ਪੋਲੀਟੀਸ਼ੀਅਨਸ ਯੂਜ਼ ਕਰਦੇ ਨੇ, ਇਲੈਕਸ਼ਨਾਂ 'ਚ ਯੂਜ਼ ਹੁੰਦੀ ਹੈ ਇਹ ਗੋਲੀ। ਔਰ ਮੈਂ ਤੁਹਾਡੇ ਸਾਹਮਣੇ ਇੱਕ ਹੋਰ ਇਨਸੀਡੈਂਸ ਲਿਆਉਣਾ ਚਾਹੁੰਦਾ ਕਿ ਡਿਊਰਿੰਗ ਇਲੈਕਸ਼ਨਸ ਦੇ ਵਿੱਚ ਇਹ ਗੋਲੀ ਜਿਹੜੀ ਆ, ਇਹ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੀ ਹੈ ਇਹ ਯੂਜ਼ ਹੁੰਦੀ ਹੈ।
ਬਲੈਕ।
ਬਲੈਕ ਦੇ ਵਿੱਚ ਨਹੀਂ, ਪੋਲੀਟੀਸ਼ੀਅਨਸ ਵੰਡਦੇ ਆ, ਮੁਫਤ ਵੰਡਦੇ ਆ ਬੱਚਿਆਂ ਨੂੰ, ਉਹਨਾਂ ਨੂੰ ਕਰਾਊਡ ਗੈਦਰ ਕਰਨ ਵਾਸਤੇ ਹੋਰ ਸਾਰਾ। ਔਰ ਇੱਥੇ ਡਰੱਗ ਕੰਟਰੋਲਰ ਕਹਿ ਸਕਦੇ ਹਾਂ, ਇੱਕ ਲੜਕੀ ਸੀਗੀ ਨੇਹਾ ਸ਼ੋਰੀ, ਠੀਕ ਹੈ, ਉਹ ਇਸ ਗੋਲੀ ਦਾ ਵਿਰੋਧ ਕਰਦੀ ਸੀਗੀ। ਜਦੋਂ ਇਹ ਗੋਲੀ ਰੁਕ ਗਈ, ਉਹਦਾ ਵੀ ਹੌਲੀ ਹੌਲੀ ਤੁਹਾਡੇ ਸਾਹਮਣੇ ਪਰਦੇ ਖੁੱਲਣਗੇ। ਉਹਨਾਂ ਦੇ ਫਾਦਰ ਨੇ ਵੀ ਕੇਸ ਕੀਤਾ ਹੋਇਆ ਕੋਰਟ ਦੇ ਵਿੱਚ, ਹਾਲੇ ਉਹਨਾਂ ਦਾ ਮਾਮਲਾ ਸਬਜੂਡਾਈਜ਼ਡ ਹੈ।
ਲੱਗਦਾ ਉਹਨਾਂ ਦੀ ਹੱਤਿਆ ਦੀ ਵਜ੍ਹਾ ਇਹ ਗੋਲੀ ਹੋ
ਮੈਂ ਜ਼ਿਆਦਾ ਨਹੀਂ ਉਸ ਤੇ ਟੌਪਿਕ ਤੇ ਗੱਲ ਕਰਨੀ ਚਾਹੁੰਦਾ, because ਉਹ ਹਲੇ ਸਬਜੂਡਾਈਜ਼ ਮੈਟਰ ਹੈ। ਪਰ ਉੱਥੇ ਵੀ ਕੁਝ ਪੋਲੀਟੀਸ਼ੀਅਨਸ ਐਸੇ ਸੀਗੇ ਜਿਨ੍ਹਾਂ ਨੂੰ ਖਤਰਾ ਸੀ ਉਸ ਕੁੜੀ ਤੋਂ, ਉਹਨਾਂ ਨੇ ਉਹ ਕੁੜੀ ਆਪਣੀ ਦਫ਼ਤਰ 'ਚ ਬੈਠੀ ਦਾ ਉਹਦਾ ਕਤਲ ਕਰਵਾਇਆ ਗਿਆ ਔਰ ਜਿਹੜਾ ਵਿਅਕਤੀ ਕਤਲ ਕਰਨ ਆਇਆ ਸੀ, ਉਹਦਾ ਵੀ ਕਤਲ ਕਰ ਦਿੱਤਾ ਗਿਆ।
ਰਸਤੇ 'ਚੋਂ ਹਟਾ ਦਿੱਤਾ।
ਇਹ ਬਹੁਤ ਵੱਡਾ ਮਾਫੀਆ ਸੀ ਪਿੱਛੇ ਉਹਦੇ। ਸੋ ਉਹਦੀ ਵੀ ਲੜਾਈ ਇਹੀ ਬਿਪਰੇਨੋਰਫਿਨ ਨਲੋਕਸਿਨ ਦੇ ਬਾਰੇ ਸੀਗੀ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਦੇਖੋ, ਸਾਨੂੰ ਦੁੱਖ ਇਸ ਗੱਲ ਦਾ ਕਿ ਸਾਰੇ ਇੰਡੀਆ 'ਚ ਇਹ ਗੋਲੀ ਸਟੇ ਹੋ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸਟੇ ਕੀਤੀ, ਪਰ ਪੰਜਾਬ ਦੇ ਵਿੱਚ ਕੈਪਟਨ ਸਰਕਾਰ ਦੇ ਮੌਕੇ ਜਦ ਬਲਬੀਰ ਸਿੰਘ ਸਿੱਧੂ ਜੀ ਸਾਡੇ ਹੈਲਥ ਮਿਨਿਸਟਰ ਸਨ, ਉਹਨਾਂ ਦੇ ਟਾਈਮ ਦੇ ਵਿੱਚ ਇੱਕ ਸਾਇਲੈਂਟ ਬੈਕਡੋਰ ਐਂਟਰੀ ਕਰਨ ਲਈ ਇਹਦੇ 'ਚ ਇੱਕ ਅਮੈਂਡਮੈਂਟ ਕੀਤੀ ਗਈ। ਮੈਂਟਲ ਇਲਨੈਸ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਔਰ ਉਹਦੇ 'ਚ ਇਹਨਾਂ ਨੇ ਕਿਹਾ, ਠੀਕ ਹੈ, ਜੇ ਤੁਸੀਂ ਸਟੇ ਕਰਾਤੀ ਕੋਈ ਗੱਲ ਨਹੀਂ, ਅਸੀਂ ਜਿਹੜੇ ਡਾਕਟਰਾਂ ਦੇ ਕਲੀਨਿਕ ਨੇ ਉਹਨਾਂ ਨੂੰ ਵੀ ਸੈਂਟਰ ਰਜਿਸਟਰ ਕਰ ਦਿੰਦੇ ਹਾਂ। ਉਹਨਾਂ ਲਈ ਇੱਕ ਰੂਲ ਬਣਾਤੇ, ਰੂਲ ਬਣਾ ਕੇ ਉਹਨਾਂ ਤੇ ਕਰਤਾ ਵੀ ਇਹਨਾਂ ਲਈ ਇੱਕ ਬੈੱਡ ਹੋਣਾ ਚਾਹੀਦਾ, ਕੰਪਿਊਟਰ ਹੋਣਾ ਚਾਹੀਦਾ, ਗਾਰਡ ਹੋਣਾ ਚਾਹੀਦਾ ਐਂਡ ਆਲ, ਤੇ ਚਲੋ ਇਹਨੂੰ ਖੋਲ੍ਹ ਦਿੱਤਾ।
ਸਿੱਧੇ ਸ਼ਬਦਾਂ 'ਚ ਕਹੀਏ ਕਿ ਇਸ ਮਾਫੀਏ ਨੂੰ ਸ਼ਹਿ ਦੇਣ ਲਈ ਸਰਕਾਰੀ ਤੰਤਰ ਨੇ ਮਦਦ ਕੀਤੀ ਸੀ।
ਪੂਰੀ ਮਦਦ ਕੀਤੀ ਹੈ, ਅੱਜ ਤੱਕ ਕਰ ਰਹੀ ਹੈ। ਸਰਕਾਰ ਬਦਲ ਵੀ ਗਈ, ਅੱਜ ਤੱਕ ਉਹਨਾਂ ਦੀ ਮਦਦ ਹੋ ਰਹੀ ਹੈ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਤੁਸੀਂ ਨਸ਼ਿਆਂ ਲਈ ਸੁਹਿਰਦ ਹੋ ਤਾਂ ਤੁਹਾਡਾ ਅੱਜ ਤੱਕ 1 ਸਾਲ ਹੋ ਗਿਆ ਸਰਕਾਰ ਬਣੀ ਨੂੰ, ਸਰਕਾਰ ਦਾ ਜਵਾਬ ਨਹੀਂ ਕੋਰਟ 'ਚ ਆਇਆ ਹੈਗਾ।
ਤੁਸੀਂ ਕਹਿ ਰਹੇ ਹੋ ਸਰਕਾਰ ਜਵਾਬ ਨਹੀਂ ਦੇ ਰਹੀ, ਪਰ ਕਿਸੇ ਟਾਈਮ ਤੁਸੀਂ ਜਦੋਂ ਰੌਲਾ ਇਹ ਪਾਇਆ ਸੀ ਜਾਂ ਵਿਧਾਇਕਾਂ ਤੱਕ ਲੈ ਕੇ ਗਏ ਸੀ, ਮੀਤ ਹੇਅਰ ਨੇ ਆਵਾਜ਼ ਚੁੱਕੀ ਸੀ?
ਮੈਂ ਤੁਹਾਨੂੰ ਦੱਸਦਾ, ਉਦੋਂ ਐਮਐਲ ਜਿਹੜੀ ਬਤੌਰ ਐਮਐਲਏ।
ਬਤੌਰ MLA। ਵਿਰੋਧੀ ਧਿਰ?
ਵਿਰੋਧੀ ਧਿਰ ਮੀਤ ਹੇਰ ਜੀ ਨੇ ਤੇ ਸਾਡੇ ਮੌਜੂਦਾ ਜਿਹੜੇ ਆਪਣੇ ਫਾਈਨੈਂਸ ਮਿਨਿਸਟਰ ਨੇ ਚੀਮਾ ਸਾਹਿਬ, ਇਹ ਦੋ ਬੰਦੇ ਸੀਗੇ ਜਿਨ੍ਹਾਂ ਨੇ ਉਸ ਮੌਕੇ ਮੇਰੀ ਸਪੋਰਟ ਕੀਤੀ ਇਸ ਮਾਮਲੇ ਤੇ ਔਰ ਉਹਨਾਂ ਨੇ ਮੇਰੇ ਤੋਂ ਇਨਫੋਰਮੇਸ਼ਨ ਵੀ ਲਈ ਔਰ ਉਹ ਵਿਧਾਨ ਸਭਾ 'ਚ ਬੋਲੇ ਵੀ।
ਚੀਮਾ ਸਾਹਿਬ।
ਪਰ ਉਸ ਵੇਲੇ ਮੁੱਦੇ ਹੀ ਹੋਰ ਸੀਗੇ, ਕੁਝ ਖਹਿਰਾ ਸਾਹਿਬ ਦਾ ਰੌਲਾ ਸੀ, ਕੁਝ ਹੋਰ ਸੀ, ਉਹ ਇਹ ਰੁਲ ਰਲ ਗਿਆ ਸੀਗਾ ਮੁੱਦਾ।
ਠੀਕ ਹੈ।
ਲੇਕਿਨ ਅਮੈਂਡਮੈਂਟ ਹੋ ਗਈ, ਪਰ ਹਾਈ ਕੋਰਟ ਦੀ ਸਟੇ ਹੋਣ ਕਰਕੇ ਅਮੈਂਡਮੈਂਟ ਇਹਨਾਂ ਨੇ ਲਾਗੂ ਨਹੀਂ ਕੀਤੀ ਹੈਗੀ। ਕੁਝ ਕੁਝ ਜਗ੍ਹਾ ਤੇ ਫਿਰ ਵੀ ਲਾਗੂ ਹੋਈ ਹੈ, ਕੁਝ ਸੈਂਟਰਸ ਇਹਨਾਂ ਨੇ ਇੱਦਾਂ ਅਪਰੂਵ ਕੀਤੇ ਹੋਏ ਆ ਜਿਹੜੇ ਚੱਲ ਰਹੇ ਨੇ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਮਾਨਯੋਗ ਸਾਡੇ ਮੁੱਖ ਮੰਤਰੀ ਜੀ, ਤੁਸੀਂ ਇਸ ਗੱਲ ਨੂੰ ਸੁਹਿਰਦਤਾ ਨਾਲ ਸੋਚੋ। ਮੈਂ ਤੁਹਾਡੇ ਕੋਲ ਦੋ ਤਿੰਨ ਵਾਰ ਚਿੱਠੀਆਂ ਪਾ ਕੇ, ਮੇਲਾਂ ਪਾ ਕੇ ਸਮਾਂ ਵੀ ਮੰਗਿਆ ਹੈਗਾ ਮਿਲਣ ਵਾਸਤੇ ਤੇ ਮੈਨੂੰ ਸਮਾਂ ਨਹੀਂ ਦਿੱਤਾ ਗਿਆ ਹਾਲੇ ਤੱਕ। ਪਰ ਜੇ ਤੁਸੀਂ ਸੁਹਿਰਦ ਹੋ ਤਾਂ ਘੱਟੋ ਘੱਟ 1 ਸਾਲ ਹੋ ਗਿਆ ਤੁਹਾਡੀ ਸਰਕਾਰ ਬਣੀ ਨੂੰ, ਤੁਹਾਡੀ ਸਰਕਾਰ ਜਵਾਬ ਕਿਉਂ ਨਹੀਂ ਦਿੰਦੀ ਹੈ?
ਕੈਪਟਨ ਸਰਕਾਰ ਨੇ ਵੀ ਜਵਾਬ ਨਹੀਂ ਦਿੱਤਾ।
ਕੈਪਟਨ ਸਰਕਾਰ ਤਾਂ ਚਲੀ ਗਈ, ਕੈਪਟਨ ਸਰਕਾਰ ਨੇ ਤਾਂ ਜਵਾਬ ਕੀ ਦੇਣਾ ਸੀ? 3 ਸਾਲ ਕੈਪਟਨ ਸਰਕਾਰ ਸੀਗੀ, 19 ਤੋਂ ਲੈ ਕੇ ਤੁਸੀਂ ਕਹਿ ਸਕਦੇ ਹੋ ਵੀ 21 ਤੱਕ।
ਬਿਲਕੁਲ ਠੀਕ।
ਠੀਕ ਹੈ ਜੀ, ਉਹਨਾਂ ਨੇ ਤਾਂ they were the part of this, ਕਿਉਂਕਿ ਬਲਬੀਰ ਸਿੱਧੂ ਜੀ ਹੈਲਥ ਮਿਨਿਸਟਰ ਸੀਗੇ, ਉਹ ਤਾਂ ਪਾਰਟ ਆਫ this ਸੀਗੇ। ਅਮੈਂਡਮੈਂਟ ਉਹਨਾਂ ਦੇ ਟਾਈਮ ਦੀ ਹੈ, ਅਮੈਂਡਮੈਂਟ ਉਹ ਖੁਦ ਕਰਾ ਕੇ ਗਏ ਨੇ। ਠੀਕ ਹੈ ਜੀ।
ਅਤੇ CM ਨੂੰ ਪਤਾ ਨਾ ਹੋਵੇ, ਹੋ ਨਹੀਂ ਸਕਦਾ।
ਜਿਹੜੀਆਂ ਪਾਰਟੀਆਂ ਅੱਜ ਭਾਵੇਂ ਉਹ ਬੀਜੇਪੀ ਚ ਚਲੇ ਗਏ, ਠੀਕ ਹੈ, ਉਹ ਆਪਣੇ ਆਪ ਨੂੰ ਸ਼ੀਲਡ ਕਰਨ ਲਈ ਉਹ ਗਏ ਨੇ, ਪਰ ਲੇਕਿਨ ਦੁੱਧ ਧੋਤੇ ਨਹੀਂ ਹੈਗੇ, ਉਹ ਸਾਰੇ ਲਿਬੜੇ ਹੋਏ ਨੇ ਇਸ ਕੰਮ ਦੇ ਵਿੱਚ। ਸਾਡੀ ਜਿਹੜੀ ਲੜਾਈ ਹੈ ਉਹ ਇਹ ਹੈ ਕਿ ਅਸੀਂ ਕਿਸੇ ਪੋਲੀਟੀਸ਼ੀਅਨ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੇ। ਉਹ ਤਾਂ ਖੁੱਲ੍ਹ ਜਾਣੀ ਆ ਪਰਤਾਂ, ਜਦੋਂ ਨੇਹਾ ਸ਼ੋਰੀ ਦਾ ਕਤਲ ਕੇਸ ਖੁੱਲ੍ਹੇਗਾ ਨਾ, ਉਹ ਆਪਣੇ ਆਪ ਖੁੱਲ੍ਹ ਜਾਣੇ ਆ, ਸਾਰੇ ਵਿੱਚ ਆ ਜਾਣੇ ਜਿਹੜੇ ਜਿਹੜੇ ਬੰਦੇ ਉਹਦੇ ਚ ਇਨਵੋਲਵਡ ਨੇ, ਜਿਹੜਾ ਮਾਫੀਆ ਇਨਵੋਲਵਡ ਹੈ।
ਸਾਹਮਣੇ ਆਣਗੇ।
ਸੋ ਮੇਰੀ ਤਾਂ ਬੇਨਤੀ ਇੰਨੀ ਕੁ ਆ ਕਿ ਅਸੀਂ ਇਸ ਦਵਾਈ ਦੇ ਖਿਲਾਫ ਨਹੀਂ ਹੈਗੇ।
ਅਸੀਂ ਇਹ ਦਵਾਈ ਦਾ ਵਿਰੋਧ ਨਹੀਂ ਕਰਦੇ, ਪਰ ਇਹ ਦਵਾਈ ਨੂੰ ਜਿਹੜੀ ਸੇਲ ਹੈ ਜਾਂ ਜੋ ਇਹਦੀ ਦੇਣ ਦਾ ਤਰੀਕਾ ਹੈ, ਉਹ under control, under regulation, under supervision, ਜੋ ਰੂਲਸ ਨੇ ਉਹਦੇ ਅਕੋਰਡਿੰਗ ਹੋਣਾ ਚਾਹੀਦਾ।
ਇੱਕ ਚੀਜ਼ ਹੋਰ ਡਾਕਟਰ ਸਾਹਿਬ ਜਾਣਨਾ ਚਾਹਾਂਗੇ, ਜਿਵੇਂ ਤੁਸੀਂ ਦੱਸਿਆ ਵੀ ਇਹ ਆਪਣੇ ਨਿਯਮ ਅਨੁਸਾਰ ਵਿਕਣੀ ਚਾਹੀਦੀ ਹੈ, ਕਿ ਸਿਰਫ ਇਹ ਟੈਬਲੇਟ ਦੇ ਤੌਰ ਤੇ ਹੀ ਨੌਜਵਾਨ ਖਾ ਰਹੇ ਆ, ਕਿਸੇ ਹੋਰ ਢੰਗ 'ਚ ਵੀ ਇਹਨੂੰ ਯੂਜ਼ ਕਰ ਰਹੇ ਆ?
ਹਾਂ, ਇਹ ਮੈਂ ਤੁਹਾਨੂੰ ਬਹੁਤ ਵਧੀਆ ਸਵਾਲ ਤੁਸੀਂ ਕੀਤਾ। ਅਸੀਂ ਦੇਖਦੇ ਹਾਂ ਕਿ ਕਈ ਬੱਚੇ ਜਿਨ੍ਹਾਂ ਨੂੰ ਇਹਦੀ ਸਮਝ ਨਹੀਂ ਹੈ, ਉਹ ਇਸ ਗੋਲੀ ਨੂੰ ਰਗੜ ਲੈਂਦੇ ਆ, ਰਗੜ ਕੇ ਇਹਨੂੰ ਸਨਿਫ ਵੀ ਕਰਦੇ ਆ, ਸੁੰਘਦੇ ਆ ਉਹਦੇ ਨਾਲ ਅੱਗ ਲਾ ਕੇ।
ਸੁੰਘਦੇ ਆ।
ਅੱਛਾ, ਕਈ ਇਹਨੂੰ ਰਗੜ ਕਈ ਇਹਨੂੰ ਰਗੜ ਕੇ ਪਾਣੀ 'ਚ ਘੋਲ ਕੇ ਤੇ ਟੀਕੇ ਲਾ ਰਹੇ ਆ।
Foil paper ਵਾਲਾ ਜਿਹੜਾ ਕੰਮ
ਉੱਥੇ ਇਹ ਓਵਰਡੋਜ਼ ਹੁੰਦੀ ਆ। ਜੋ ਤੁਸੀਂ ਟੀਕਾ ਲਾ ਲਿਆ, ਡਾਇਰੈਕਟ ਬਲੱਡ ਦੇ ਵਿੱਚ ਚਲੀ ਗਈ, ਉੱਥੇ ਡੈਥ ਵੀ ਹੁੰਦੀ ਆ, ਉੱਥੇ ਬੱਚੇ ਮਰ ਵੀ ਰਹੇ ਨੇ।
ਤੁਸੀਂ ਕਹਿ ਰਹੇ ਹੋ ਕਿ ਅਫੀਮ ਦਾ ਅੰਸ਼ ਹੈਗਾ ਇਹਦੇ ਵਿੱਚ, ਤੇ ਆਮ ਤੌਰ ਤੇ ਜੋ ਅਸੀਂ ਸੁਣਦੇ ਆ ਰਹੇ ਹਾਂ ਵੀ ਜਿਹੜਾ ਸਿੰਥੈਟਿਕ ਡਰੱਗ ਪੰਜਾਬ ਦੀ ਨੌਜਵਾਨੀ 'ਚ ਘਰ ਕਰ ਚੁੱਕਿਆ, ਉਹਨੂੰ ਜੇ ਖਤਮ ਕਰਨਾ ਹੈ ਤਾਂ ਉਹਨੂੰ ਅਫੀਮ ਵਾਲੇ ਪਾਸੇ ਲਾ ਦਿਓ। ਉਹ ਤਾਂ ਦਲੀਲਾਂ ਦੇ ਰਹੇ ਕਿ ਅਫੀਮ ਬਚਾਉਂਦੀ ਹੈ ਇਸ ਚੀਜ਼ ਤੋਂ।
ਇਹ ਓਪੀਓਇਡ ਡਰੱਗ ਆ, ਜਿੱਦਾਂ ਟ੍ਰਾਮਾਡੋਲ ਹੋ ਗਈ, ਹੋਰ ਹੋ ਗਈਆਂ, ਸਾਰੀਆਂ ਓਪੀਓਇਡ ਡਰੱਗ ਸੀ। ਪਹਿਲਾਂ ਪ੍ਰੋਕਸੀਮਨ ਕੈਪਸੂਲ ਆਉਂਦੇ ਸੀਗੇ, ਤੇ ਇਹ ਇਹਨਾਂ 'ਚ ਅਫੀਮ ਦੇ ਸੱਤ ਹੁੰਦੇ ਆ। ਅਫੀਮ ਦੇ ਸੱਤ ਦਾ ਤੇ ਅਫੀਮ ਦਾ ਥੋੜਾ ਜਿਹਾ ਫਰਕ ਹੁੰਦਾ।
ਠੀਕ ਹੈ।
ਬਟ ਇਹ ਪੇਨ ਕਿਲਰ ਤੌਰ ਤੇ ਯੂਜ਼ ਕੀਤੇ ਜਾਂਦੀਆਂ ਸੀਗੀਆਂ, ਟ੍ਰਾਮਾਡੋਲ ਹੋ ਗਈ, ਦੂਜੀਆਂ ਹੋ ਗਈਆਂ, ਤੇ ਲੋਕ ਇਹਨਾਂ ਚੀਜ਼ਾਂ ਨੂੰ ਮਤਲਬ ਕਿ ਨਸ਼ੇ ਲਈ ਯੂਜ਼ ਕਰ ਲੈਂਦੇ।
ਕਿੰਨੇ ਕੁ ਦੀ ਵਿਕ ਜਾਂਦੀ ਹੈ ਇੱਕ ਇਹ ਆਮ?
ਇਹ ਮੋਸਟਲੀ 30 40 ਰੁਪਏ ਦੀ ਹੈਗੀ ਆ।
ਪਰ tablet, ਇੱਕ ਗੋਲੀ।
50 ਤੱਕ ਵੀ, ਅੱਡੋ ਅੱਡੀ ਰੇਟਸ ਨੇ, ਮਤਲਬ ਕਿ ਮੈਨੂੰ ਇਹਦਾ ਐਗਜ਼ੈਕਟ ਰੇਟਸ ਨਹੀਂ।
ਅੰਦਾਜ਼ਨ, ਮਤਲਬ ਲਗਭਗ ਪੁੱਛ ਰਹੇ ਹਾਂ ਅਸੀਂ।
ਰਫਲੀ, ਰਫਲੀ।
ਅੱਛਾ, ਸੋ ਕਿਤੇ ਨਾ ਕਿਤੇ ਕਹਿ ਲਓ ਵੀ ਜੇ ਪੰਜਾਬ ਦੀ ਨੌਜਵਾਨੀ ਅੱਜ ਵੀ ਨਸ਼ੇ 'ਚ ਹੈ ਤਾਂ ਇਸ ਗੋਲੀ ਦਾ ਬਹੁਤ ਵੱਡਾ ਯੋਗਦਾਨ ਹੈ, ਕਹਿ ਸਕਦੇ ਹਾਂ?
ਮੈਂ ਕਹਿ ਸਕਦਾ ਜੀ, ਇੱਕ ਇੱਕ ਜ਼ਿਲ੍ਹੇ ਦੇ ਵਿੱਚ ਲੱਖ ਲੱਖ ਬੱਚਾ ਹੈ, ਨੌਜਵਾਨ ਯੂਥ ਸਾਡਾ ਜਿਹੜਾ ਇਸ ਗੋਲੀ ਤੇ ਲੱਗਿਆ ਹੋਇਆ। ਤੁਸੀਂ ਸਵੇਰੇ ਜਾ ਕੇ ਸੈਂਟਰਾਂ ਦੇ ਬਾਹਰ ਖੜ ਜਾਓ ਤੇ ਤੁਹਾਨੂੰ ਆਪ ਹੀ ਨਜ਼ਰ ਆ ਜਾਏਗਾ ਕਿ ਕਿਸ ਤਰ੍ਹਾਂ ਬੱਚੇ ਉੱਥੇ ਜਾ ਰਹੇ ਨੇ, ਕਿਹਦੇ ਨਾਲ ਜਿਹੜੇ ਸਾਡੇ ਬਜ਼ੁਰਗ ਨੇ, ਮਜ਼ਦੂਰ ਖਾਸ ਕਰਕੇ ਜਿਹੜੇ ਅੱਜ ਦਿਹਾੜੀਦਾਰ ਨੇ। ਦਿਹਾੜੀਦਾਰ ਬੰਦਾ ਉਹ ਸੋਚਦਾ ਵੀ ਮੈਂ ਸਾਰੀ ਦਿਹਾੜੀ ਕਿਵੇਂ ਕੰਮ ਕਰੂੰ, ਥੱਕ ਜਾਊਂਗਾ ਹੋਰ, ਉਹ ਫਿਰ ਇਸ ਗੋਲੀ ਤੇ ਹੀ ਲੱਗ ਗਏ ਨੇ ਤਕਰੀਬਨ ਸਾਰੇ। ਆ ਰਾਮਪੁਰਾ ਸਾਈਡ ਪਿੰਡਾਂ ਦੇ ਵਿੱਚ ਲੋਕੀ ਸ਼ਾਮ ਨੂੰ ਦੇਸੀ ਦਾਰੂ ਕੱਢ ਲੈਂਦੇ ਸੀ। ਮੈਂ ਉੱਥੇ ਕੈਂਪ ਲਗਾਇਆ, ਅਸੀਂ ਕੈਂਪ ਲਗਾ ਕੇ ਦੇਖਿਆ, ਉੱਥੇ ਬਜ਼ੁਰਗ, ਈਵਨ ਮਾਤਾਵਾਂ ਤੱਕ, ਮਤਲਬ ਕਿ ਵਿਚਾਰੀਆਂ ਜਿਹੜੀਆਂ ਉਹ ਵੀ ਆਦੀ ਕਰਤੀਆਂ, ਕਿਉਂਕਿ ਘਰਾਂ ਦੇ ਵਿੱਚ ਜਦੋਂ ਮਤਲਬ ਕਿ ਕਿਸੇ ਦਾ ਸਿਰ ਦੁਖਦਾ, ਉਹ ਕਹਿੰਦੇ ਆਹ ਦਵਾਈ ਲੈ ਕੇ ਦੇਖ ਲਾ। ਉਹ ਜਦੋਂ ਇੱਕ ਵਾਰੀ ਦੇਖ ਲਾ ਵਾਲੀ ਗੱਲ ਹੋ ਗਈ, ਉਹਦਾ ਸਵਾਦ ਪੈ ਗਿਆ, ਤੇ ਉਹ ਕਹਿੰਦੇ ਇਹ ਮੈਨੂੰ ਬਹੁਤ ਸੈੱਟ ਰਹੀ ਹੈ, ਇਹਦੇ ਤਾਂ ਮੇਰੇ ਹੱਡ ਪੈਰ ਵੀ ਟੁੱਟਣੋਂ ਹਟ ਗਏ ਨਾਲ ਉਹ ਲੇਡੀਜ਼ ਵੀ ਲੱਗ ਗਈਆਂ ਕਈ ਉਹਦੇ ਤੇ। ਸੋ ਇਹ ਇੱਕ ਮਤਲਬ ਚਸਕੇ ਦੇ ਤੌਰ ਤੇ ਇੱਕ ਵਾਰ ਸ਼ੁਰੂ ਹੋ ਗਿਆ ਜਿਸ ਨੂੰ ਮਤਲਬ ਹੋ ਜਾਂਦਾ ਜੀ, ਆਦੀ ਹੋ ਜਾਂਦਾ।
Addict ਦੀ ਆਪਾਂ ਆਦੀ ਹੋਣ ਦੀ ਗੱਲ ਹੈ। ਸੋ ਡਾਕਟਰ ਪਰਮਜੀਤ ਸਿੰਘ ਰਾਣੋ ਨਾਲ ਗੱਲ ਚੱਲ ਰਹੀ ਸੀਗੀ। ਅੰਗਰੇਜ਼ੀ ਜਿਹੜੀ ਦਵਾਈ ਨੂੰ ਬੁਪਰਾਨੋਰਫਨ ਕਿਹਾ ਜਾਂਦਾ ਹੈ, ਆਮ ਪੰਜਾਬੀ ਭਾਸ਼ਾ 'ਚ ਇਹਨੂੰ ਜੀਭ ਦੇ ਥੱਲੇ ਵਾਲੀ ਗੋਲੀ ਕਿਹਾ ਜਾਂਦਾ ਹੈ। ਸਾਰੀ ਉਹਦੀ ਇੱਕ ਕਹਾਣੀ ਹੈਗੀ ਹੈ ਕਿ ਮਾਮਲਾ ਹਾਈ ਕੋਰਟ ਤੱਕ ਪੁੱਜਿਆ ਹੋਇਆ, ਗੋਲੀ ਸ਼ਰੇਆਮ ਨਹੀਂ ਵਿਕਣੀ ਚਾਹੀਦੀ। ਔਰਤਾਂ ਵੀ, ਮੁੰਡੇ ਤਾਂ ਮੁੰਡੇ, ਪੁਰਸ਼ ਤਾਂ ਪੁਰਸ਼ ਆਦੀ ਹੋ ਰਹੇ ਨੇ, ਔਰਤਾਂ ਵੀ ਜੇ ਇਹਦੀਆਂ ਆਦੀ ਹੋ ਰਹੀਆਂ ਨੇ, ਕਿਤੇ ਨਾ ਕਿਤੇ ਸਾਡੇ ਪੰਜਾਬ ਨੂੰ ਤੇ ਪੰਜਾਬ ਦੀ ਜਵਾਨੀ ਨੂੰ ਘੁਣ ਲੱਗਦਾ ਪਿਆ। 30 40 ਰੁਪਏ ਦੀ ਗੋਲੀ ਲੈ ਕੇ ਤੁਸੀਂ ਇਹ ਨਾ ਸੋਚੋ ਕਿ ਤੁਸੀਂ ਜੇ ਨਸ਼ੇ ਦੇ ਆਦੀ ਹੈਗੇ ਹੋ ਤਾਂ ਇਹ ਨਸ਼ਾ ਲਹਾਉਣ ਵਾਲੀ ਹੈ। ਇਹ ਨਸ਼ਾ ਲਹਾਉਣ ਵਾਲੀ ਨਹੀਂ ਹੈ, ਨਸ਼ਾ ਲਾਉਣ ਵਾਲੀ ਗੋਲੀ ਹੈਗੀ ਹੈ। ਸੋ ਇਸ ਤੋਂ ਜੇ ਬਚ ਸਕਦੇ ਹੋ, ਬਚੋ। ਅਦਾਲਤਾਂ ਇਸ ਤੇ ਕੀ ਹੁਕਮ ਦਿੰਦੀਆਂ ਨੇ, ਕਿੰਨਾ ਕੁ ਅਜਿਹਾ ਡਰੱਗ ਮਾਫੀਆ ਜਿਹੜਾ ਇਸ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਹੈ, ਉਸ ਤੇ ਸ਼ਿਕੰਜਾ ਕੱਸਿਆ ਜਾਂਦਾ ਹੈ, ਇਹਦਾ ਸਭ ਨੂੰ ਇੰਤਜ਼ਾਰ ਰਹੇਗਾ। ਸੋ ਡਾਕਟਰ ਰਾਣੂ ਸਾਹਿਬ, ਸਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਜੀ, ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।